ਲਾਜਵੰਤੀ। ਮੇਰੇ ਗੀਤਾਂ ਦੀ ਲਾਜਵੰਤੀ ਨੂੰ ਤੇਰੇ ਬਿਰਹੇ ਨੇ ਹੱਥ ਲਾਇਐ। ਮੇਰੇ ਬੋਲਾਂ ਦੇ ਜ਼ਰਦ ਪੱਤਿਆਂ ਨੇ ਤੇਰੀ ਸਰਦਲ 'ਤੇ ਸਿਰ ਨਿਵਾਇਐ। ਇਹ ਕੌਣ ਮਾਲੀ ਹੈ ਦਿਲ ਮੇਰੇ ਦਾ ਚਮਨ ਜੋ ਫੱਗਣ 'ਚ ਵੇਚ ਚੱਲਿਐ। ਇਹ ਕੌਣ ਭੌਰਾ ਹੈ ਜਿਸ ਨਿਕਤੇ ਨੇ ਮੇਰੇ ਗ਼ਮ ਦੀ ਕਲੀ ਨੂੰ ਧਾਇਐ। ਉਹ ਕਿਹੜੀ ਕੰਜਕ ਸੀ ਪੀੜ ਮੇਰੀ ਦੀ ਜਿਸਨੇ ਦੁਨੀਆਂ ਨੇ ਪੈਰ ਧੋਤੇ। ਇਹ ਕਿਹੜੀ ਹਸਰਤ ਹੈ ਜਿਸਨੇ ਦਿਲ ਦੇ ਵੀਰਾਨ ਵਿਹੜੇ 'ਚ ਚੌਂਕ ਵਾਹਿਐ। ਮੇਰੇ ਸਾਹਾਂ ਦੀ ਪੌਣ ਤੱਤੀ ਦਾ ਕਿਹੜਾ ਬੁੱਲ੍ਹਾ ਖੱਲਾਂ 'ਚ ਘੁਲਿਐ। ਇਹ ਕਿਹੜਾ ਹੰਝੂ ਹੈ ਮੇਰੇ ਨੈਣਾਂ ਦਾ ਸ਼ਹਿਰ ਛੱਡ ਕੇ ਜੋ ਮੁਸਕਰਾਇਐ। ਮੇਰੀ ਉਮਰਾਂ ਦੀ ਲਾਜਵੰਤੀ ਨੂੰ ਤੇਰੇ ਬਿਰਹੇ ਨੇ ਹੱਥ ਲਾਇਐ। ਮੇਰੇ ਸਾਹਾਂ ਦੇ ਜ਼ਰਦ ਪੱਤਿਆਂ ਨੇ ਤੇਰੀ ਸਰਦਲ 'ਤੇ ਸਿਰ ਨਿਵਾਇਐ। ਮੇਲ ਤੇਰੇ ਦੇ ਮੁੱਖ ਸੰਧੂਰੇ 'ਤੇ ਪੈ ਗਈਆਂ ਨੇ ਵੇ ਹੋਰ ਛਾਈਆਂ, ਹੋਰ ਗ਼ਮ ਦੇ ਹੁਸੀਨ ਮੁੱਖ 'ਤੇ ਵੇ ਕਿੱਲ ਫੁਰਕਤ ਦਾ ਨਿਕਲ ਆਇਐ। ਟੁਰ ਚੱਲੀ ਹੈ ਬਾਹਰ ਜੋਗਣ ਵੇ ਕਰਨ ਪੱਤਝੜ ਦਾ ਪਾਕ ਤੀਰਥ, ਤਿਤਲੀਆਂ ਨੇ ਮਲੂਕ ਮੰਜਰੀ ਦਾ ਪਿੱਠ ਮੱਥੇ 'ਤੇ ਤਿਲਕ ਲਾਇਐ। ਨੰਗੇ ਪੌਣ ਦੇ ਸੋਹਲ ਪੈਰਾਂ 'ਚ ਕਿਰਨ ਚਾਨਣ ਦੀ ਚੁਭ ਗਈ ਹੈ, ਬਿਮਾਰ ਬੱਦਲਾਂ ਦੇ ਗਲ 'ਚ ਰਾਤਾਂ ਕਰਾ ਕੇ ਚੰਨ ਦਾ ਤਵੀਤ ਪਾਇਐ। ਯਾਦ ਮੇਰੀ ਦੀ ਲਾਜਵੰਤੀ ਨੂੰ ਤੇਰੇ ਬਿਰਹੇ ਨੇ ਹੱਥ ਲਾਇਐ। ਪੀੜ ਮੇਰੀ ਦੇ ਜ਼ਰਦ ਪੱਤਿਆਂ ਨੇ ਤੇਰੀ ਸਰਦਲ 'ਤੇ ਸਿਰ ਨਿਵਾਇਐ। ਬੀਤੇ ਵਰ੍ਹਿਆਂ ਦੇ ਗਹਿਰੇ ਸਾਗਰ 'ਚ ਫੇਰ ਆਇਐ ਜਵਾਰ ਭਾਟਾ, ਸਿਦਕ ਮੇਰੇ ਦੇ ਸੰਗ ਘੋਗੇ ਮਲਾਹ ਸਮਿਆਂ ਦਾ ਚੁਗ ਲਿਆਇਐ। ਰਾਤੜੀ ਦੇ ਸਿਆਹ ਮਿਆਰੇ 'ਚ ਖੂਹ ਚਾਨਣ ਦਾ ਗਿੜ ਰਿਹਾ ਹੈ, ਚੁੱਪ ਦੀ ਮੈਂ ਮੁਲੈਮ ਗਾਂਧੀ 'ਤੇ ਹਿਜਰ ਤੇਰੇ ਦਾ ਗ਼ਮ ਬਿਠਾਇਐ। ਹੰਝੂਆਂ ਦੀ ਝਲਾਰ ਨਿੱਤਰੀ 'ਚ ਦੀਦ ਤੇਰੀ ਦਾ ਸੋਹਲ ਸੁਪਨਾ, ਮਲ ਕੇ ਵਟਣਾ ਮੁਹੱਬਤਾਂ ਦਾ ਵੇ ਸ਼ੌਕ ਮੇਰੇ ਨੇ ਮੁੜ ਨਹਾਇਐ। ਆਸ ਮੇਰੀ ਦੀ ਲਾਜਵੰਤੀ ਨੂੰ ਤੇਰੇ ਬਿਰਹੇ ਨੇ ਹੱਥ ਲਾਇਐ। ਸਬਰ ਮੇਰੇ ਦੇ ਜ਼ਰਦ ਪੱਤਿਆਂ ਨੇ ਤੇਰੀ ਸਰਦਲ 'ਤੇ ਸਿਰ ਨਿਵਾਇਐ। ਅੱਜ ਉਮੀਦਾਂ ਨੇ ਅੰਬਰਾਂ ਥੀਂ ਹੈ ਸੋਨ ਰੋਸ਼ਮਾਂ ਦੀ ਲਾਬ ਲਾਈ, ਅੱਜ ਹਯਾਤੀ ਦੇ ਕਾਲੇ ਖੇਤਾਂ 'ਚ ਤਾਰਿਆਂ ਦਾ ਮੈਂ ਕਣ ਬਿਜਾਇਐ। ਆਪਣੀ ਉਮਰਾਂ ਦੇ ਤੇ ਤੇਰੇ ਸਾਹਾਂ ਦਾ ਮਹਿਕ ਨੂੰ ਮੈਂ ਜ਼ਰਬ ਦਿੱਤੀ, ਯਾਦ ਤੇਰੀ ਦਾ ਇੱਕ ਹਾਸਿਲ ਤੇ ਸਿਫ਼ਰ ਬਾਕੀ ਜਵਾਬ ਆਇਐ। ਮੇਰੇ ਗੀਤਾਂ ਨੇ ਦਰਦ ਤੇਰੇ ਦੀ ਖਾਨਗਾਹ 'ਤੇ ਵੇ ਪੜ੍ਹ ਕੇ ਕਲਮਾ ਸ਼ੋਹਰਤ ਦੇ ਵੇ ਮੁਰਗ਼ ਕਾਲਾ ਹਲਾਲ ਕਰਕੇ ਨਜ਼ਰ ਚੜ੍ਹਾਇਐ।